ਆ ਜੀ ਗੱਡੀ 99428। ਸਰ, ਚੱਲ ਦੋਵਾਂ ਦੀ ਬਣਾ ਲੈਣਾ। ਸਰਵਣ ਸੰਗਦਾ ਵਾ ਇਹ। ਸਰਵਣ ਗੱਡੀ ਲੈ ਕੇ ਆਇਆ ਤੇ ਗੱਡੀ ਕੰਪਨੀ ਬੰਦ ਹੋ ਗਈ।
ਇੱਧਰ ਕਰੀਂ ਮਾੜਾ ਕੈਮਰਾ। ਹਾਂ ਭਾਜੀ, ਮੈਂ ਕਿਹਾ ਸੀ ਕਿ ਗੱਡੀ ਨਾ ਘੱਲੋ, ਇਹ ਝਟਕੇ ਲੈ ਕੇ ਬੰਦ ਹੁੰਦੀ ਆ, ਪਰ ਇਹਨਾਂ ਗੱਲ ਨਹੀਂ ਮੰਨੀ। ਬੰਦਿਆਂ ਕਈਆਂ ਕੋਲ ਬੰਦ ਹੋਈ ਗੱਡੀ ਝਟਕੇ ਲੈ ਕੇ, ਪਰ ਹੁਣ ਡਰਾਈਵਰ ਆਂਹਦੇ ਕਿ ਫੁੱਦੂ ਆ, ਉਹੀ ਗੱਲ।
ਉਹ ਗੱਲ ਸਹੀ ਆ। ਹਾਂ। ਜਿਹੜੀਆਂ ਕੰਪਨੀ ਚ ਚਾਰ ਰਹਿ
ਜਿਹੜੀਆਂ ਹੈਗੀਆਂ ਸੀ ਚਾਰ, ਉਹ ਵੀ ਹੁਣ ਇਹਨਾਂ ਕਢਵਾਉਣੀ ਆ, ਲੱਗਦਾ ਮੇਰੇ ਹਿਸਾਬ ਨਾਲ।
ਅੱਠ ਗੱਡੀਆਂ ਇਹ ਕੰਪਨੀ ਦੇ ਵਿੱਚ ਕੰਟਰੈਕਟ ਹੋਇਆ ਸੀ ਮੈਪੀ ਦੇ। ਉਹਨਾਂ ਚਾਰ ਕੱਢਤੀਆਂ ਵਾ ਤੇ ਮੈਨੂੰ ਯਾਦ ਆ ਜੇ ਆਹ ਕੰਡੇ ਤੇ ਬੰਦ ਹੋ ਜਾਂਦੀ ਤੇ ਇਹ ਵੀ ਉਹ ਜਿਹੜੀ ਚਾਰ ਰਹਿ ਗਈਆਂ ਉਹ ਵੀ ਕੱਢ ਦੇਣੀਆਂ।
ਆਹ ਸ਼ੁਕਰ ਆ ਕੰਡੇ ਤੇ ਨਹੀਂ ਬੰਦ ਹੋਈ, ਉਹ ਤੇ ਕੰਡੇ ਤੇ ਪਿੱਛੇ ਲੈਣ ਲੱਗ ਜਾਂਦੇ ਤੇ ਉਹਨਾਂ ਕਹਿਣਾ ਸੀ, ਲੈ ਜਾਓ ਭਾਈ, ਸਤਿ ਸ੍ਰੀ ਅਕਾਲ।
ਵੇਖ ਲਓ। ਆਇਆ ਮੈਂ ਘਰੇ ਗਿਆ ਸੀ ਗੱਡੀ ਲੋਡ ਕਰਾ ਕੇ, ਲੋਡ ਕਰਾ ਕੇ ਗਿਆ, ਉਹ ਲੰਮੇ ਪਿਆ, ਉਹਦਾ ਫੋਰਮੈਨ ਸਾਡਾ ਆਂਹਦਾ ਚਲੋ ਉਹਦਾ ਕੰਪਨੀ। ਮੈਂ ਕੀ ਹੋ ਗਿਆ? ਆਂਹਦਾ ਸਰਵਣ ਭਾਈ ਕੀ ਗਾੜੀ ਬੰਦ ਹੋ ਗਿਆ। ਇਹ ਵੀ ਆਂਹਦੇ ਵੀ ਟ੍ਰਿਪ ਤੇਰੀ ਤੇ ਲੱਗੀ ਨਾ, ਹੁਣ ਦੂਜੀ ਗੱਡੀ ਲੈ ਕੇ ਆਇਆ ਟ੍ਰਿਪ ਲਾਉਣ ਨੂੰ।
ਮੇਰੀ ਨਹੀਂ ਸਾਲਿਆ, ਮੇਰੀ ਉੱਥੇ ਲੱਗੀ ਇੱਕ। ਚਲਾਉਂਦਾ ਕੌਣ ਰਿਹਾ ਇਹਨੂੰ ਪਹਿਲਾਂ?
ਚਲਾਉਂਦਾ ਤੇ ਮੈਂ ਹੀ ਰਿਹਾ ਭਾਈ, ਮੈਂ ਚਲਾਉਂਦਾ ਰਿਹਾ ਗੱਡੀ ਇਹ। ਹਾਂ। ਪਹਿਲੇ ਤੇ ਪੂਰੀ ਸਾਫ਼ ਚੱਲਦੀ, ਹੁਣ ਜਦੋਂ ਮੈਂ ਪਿੰਡੋਂ ਆਇਆ ਤੇ ਜਖਣਾ ਵੱਡੀ ਆ। ਪਤਾ ਨਹੀਂ ਕੀ ਕਰਦੇ ਰਹੇ ਆ। ਮਕੈਨਿਕ ਪੂਰੀ ਹੱਥ ਕਰਾਉਣ ਡਿਆ।
ਲੈਣਾ ਥੋੜ੍ਹੀ।
ਮਕੈਨਿਕ ਦੀ ਕੀ ਉਹ ਸਾਲਾ ਗੱਲ ਨਾ ਪੈ ਜਾਏ ਕਿਤੇ।
ਪੈਂਦਾ ਗੱਲ। ਹਾਂਜੀ ਨਵਾਜ਼ ਭਾਈ, ਕਿਆ ਨੁਕਸ ਨਿਕਲਾ?
ਹੈਂ?
ਡੀਜ਼ਲ ਫੁੱਲ ਹੈ।
टंकी फुल है, हमारा रबाब डीजल फुल डालता है, बाहर निकालने नहीं देता।
ਉਹ ਵੀ ਇੰਨਾ ਸਿਗਰਟ ਨਹੀਂ ਹੋਈਦਾ।
ਹਾਲ ਕੋਈ ਗੱਲ ਨਹੀਂ ਦੇਦਾ ਨਹੀਂ। ਬਹੁਤ ਕੰਮ ਖਰਾਬ ਹੋਇਆ ਵਾ ਗੱਡੀ ਹੁਣ ਨਾ, ਘਟਿਆ ਹੋਇਆ, ਬਹੁਤ ਘਟਿਆ, ਘਟੀ ਹੋਈ ਹੈ। ਗਰੁੱਪ 'ਚ ਨਹੀਂ ਪਾਉਣੀ, ਯੂਟਿਊਬ ਤੇ ਪਾ ਦਾਂ ਫੇਰ ਪਾ ਦੇ। ਤੂੰ ਗਲਤ ਕੰਮ ਕਰਨ ਡਿਆ ਆਪਾਂ ਕੋਈ। ਡੀਜ਼ਲ ਕਿੱਥੋਂ ਨਿਕਲਣਾ? ਸੀਲਾਂ ਲੱਗੀਆਂ ਅਗਲਿਆਂ ਲਾਈਆਂ। ਯਾਰ ਇਹਨਾਂ ਨੂੰ ਕਿਉਂ ਨਹੀਂ ਚੈਨ ਇਹਨਾਂ ਨੇ ਹੈਗਾ? ਆਂਹਦੇ ਗੱਡੀ ਆ ਨਰਕ ਹੀ ਪਾਇਆ ਗੱਡੀ ਦੇ ਵਿੱਚ। ਇਹ ਬੜੂਆ ਤੇਰਾ ਓਏ ਸਰਵਣਾ, ਪਰਸ ਤੇਰਾ ਪਿਆ ਵਾ। ਆ ਪੈਸੇ ਵੀ ਫੜ ਨਾਲ ਨਾ। ਆਹ ਵੇਖੋ, ਸ਼ੀਸ਼ੇ ਤੇ ਕਿਤੇ ਕੱਪੜਾ ਨਹੀਂ ਮਾਰਿਆ ਵੇਖੋ। ਹਾਂ, ਮੇਰਾ ਹੁੰਦਾ ਸੀ ਡੋਰੀਮੋਨ ਇਹ ਸਰਵਣਾ, ਮੇਰਾ ਸੀ।
ਉਹ ਤੇਰਾ ਤੇ ਤੁਸੀਂ ਇਹ ਗੱਡੀ ਦੀ ਸਾਂਭ ਕੀਤੀ ਤਾਂ ਹੀ ਇਹ ਹਾਲ ਬਣਿਆ।
ਜ਼ਿਆਦਾ ਵਾਕਿਆ ਗੱਡੀ ਡੰਡ ਲੱਥ ਗਈ।
ਉਹੀ ਸਾਂਭ ਲੈਂਦਾ ਉਹ ਤੇ ਹੁਣ ਇਹ ਕੰਮ ਨਹੀਂ ਹੋਣਾ ਗੱਡੀ ਤੇਰੀ।
ਮੈਂ ਤਾਂ ਆਖਿਆ ਚੱਲ ਕੰਟਰੈਕਟ ਵਾਲੀ ਆ ਉਹ ਗੱਡੀ ਤੇ ਉਹ ਮੈਂ ਤਾਂ ਦੂਜੀ ਗੱਡੀ ਤਾਂ ਫੜੀ ਸੀ ਵੀ ਗੱਡੀ ਉਹ ਕੰਟਰੈਕਟ ਵਾਲੀ ਆ ਤੇ ਉਹ ਵੀ ਕੱਢ ਮਾਰੀ ਉਹਨਾਂ ਕੰਟਰੈਕਟ ਤੋਂ। ਕੀ ਡੰਡ ਲਾਈ ਗੱਡੀ ਦੀ।
ਕੀ ਕਹਿਣਾ ਚਾਹੇਗਾ ਰੀਓ ਡਰਾਈਵਰਾਂ ਨੂੰ, ਕੀ ਕਹਿਣਾ ਚਾਹੇਗਾ?
ਰੀਓ ਡਰਾਈਵਰਾਂ ਨੂੰ ਇਹ ਕਹਿਣਾ, ਗੱਡੀਆਂ ਦਾ ਕੰਮ ਕਰਾ ਕੇ ਰੱਖਿਆ ਕਰੋ, ਦੂਜੇ ਬੰਦਿਆਂ ਨੂੰ ਨਾ ਫਸਾ ਦਿਆ ਕਰੋ। ਗੱਡੀ ਲਾ ਚੁੱਪ ਕੀਤੇ ਲਾ ਕੇ ਤੇ ਮੁੜ ਕੇ ਚਾਬੀ ਰੱਖ ਕੇ ਗਾੜੀ ਆ ਜਾਂਦੇ।
ਟਾਈਮ ਨਾਲ ਲੋਡ ਕਰਾ ਲਈ ਦੀ ਆ ਤੇ ਬਾਅਦ ਚੋਂ ਆਂਹਦੇ ਆ ਦੂਜੀ ਲੈ ਕੇ ਚੱਲ ਜਾਓ ਗੋਪੀ ਵਾਲੀ।
ਲੈ ਕੇ ਚੱਲ ਜਾਓ, ਉਹਨਾਂ ਨੂੰ ਗੱਡੀ ਬੜੀ ਡਿਆ ਬਣਾਉਣਾ। ਓਏ।
ਨਾ ਤੇ ਇਹੋ ਵੱਜਦਾ।